ਓ ਵੀਰੋ, ਓ ਭਰਾਵੋ, ਨਾ ਡੰਡ ਲਾਓ ਯਾਰ ਕਬੱਡੀ ਦੀ, ਨਾ ਲੋਕਾਂ ਦਾ ਮੁੱਖ ਮੋੜੋ ਮੇਰਾ ਵੀਰ ਬਣ ਕੇ ਯਾਰ। ਮੈਂ ਸਮਝਦਾ ਯਾਰ, ਇਹ ਤਾਂ ਹੁਣ ਐਵੇਂ ਨਜਾਇਜ਼ ਗੱਲ ਆ ਯਾਰ।
ਜਿਹੜੀ ਬੇਰ ਸਾਹਿਬ ਦੀ ਟੀਮ ਹੈ ਨਾ ਮੇਰੇ ਵੀਰੋ, ਪਲੱਸ daulo nangal, daulo nangal ਦਾ ਕਹਿੰਦੇ ਸਾਡਾ ਨਵੀਂ ਮਾਰਚਨ ਨੇ, ਸਾਡਾ ਬਹੁਤ ਪਿਆਰਾ ਵੀਰ ਗੋਪੀ ਢਿੱਲੋਂ ਮਾਰਚਨ ਨੇਵੀ ਤੇ ਨਾਲ ਹੈਪੀ ਢਿੱਲੋਂ ਮੈਂਬਰ, ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ।
ਇੱਕ ਰੂਲ ਆ। ਫਿਰ ਇੱਕ ਗੱਲ ਆ ਵੀ ਜੇ ਖੁੱਲੀਆਂ ਪਾਉਣੀਆਂ ਤਾਂ ਇੱਕ ਇੱਕ ਰੇਡਰ ਰੇਡੀ ਪਾਊਗਾ, ਉਧਰੋਂ ਰਵੀ ਪਾਊਗਾ ਤੇ ਇਧਰੋਂ ਬੁਲਟ ਪਾਊਗਾ, ਫਿਰ ਬਾਕੀ ਸਾਰੇ ਬਿਠਾ ਦਿਓ ਠੀਕ ਆ।
ਗੋਲੇ ਦੀ।
ਤੇ ਨਹੀਂ, ਕਬੱਡੀ ਦਾ ਰੂਲ ਇਹ ਆ ਵੀ ਜਾਂ ਤਾਂ ਇਸ਼ਤਿਹਾਰ ਤੇ ਆਪਾਂ ਲਿਖੋ ਨਾ ਵੀ ਦੂਜੀ ਬੰਦ ਆ, ਤੀਜੀ ਬੰਦ ਆ। ਸੋ ਪਲੀਜ਼ ਇੱਕ ਮਿੰਟ ਭਾਜੀ, ਮੈਨੂੰ ਗੱਲ ਕਰਨ ਦੇ। ਜਾਂ ਤਾਂ ਆਪਾਂ ਪਹਿਲਾਂ ਲਿਖੋ ਨਾ, ਜਾਂ ਆਪਾਂ ਰੂਲ ਤੇ ਰਹੋ, ਤੇ ਨਹੀਂ ਫਿਰ ਜੇ ਪਾਉਣੀਆਂ ਇੱਕ ਪਾਸੋਂ ਰਵੀ ਕੱਲਾ ਪਾਊਗਾ, ਇੱਕ ਪਾਸੋਂ ਬੁਲਟ ਕੱਲਾ ਪਾਊਗਾ। ਯਾਰ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਓ ਯਾਰ ਇੱਕ ਪਾਸੇ ਤਾਂ ਖੜ ਜਾਈਏ ਫਿਰ। ਯਾਰ ਉਹ ਭਰਾਵੋ, ਇਹ ਸਾਰੀ ਉਮਰ YouTube ਤੇ ਰਹਿਣਾ ਰੌਲਾ ਰੱਪਾ ਜਦੋਂ ਕੱਟ ਕੇ ਪੈ ਗਿਆ। ਪਿੱਛੇ ਹਟ ਜਾਓ। ਆ ਰਾਜੇ ਪੁੱਛਾਂ, ਇੱਕ ਮਿੰਟ ਪਲੀਜ਼, ਇੱਕ ਮਿੰਟ, ਕਮੇਟੀ ਨੂੰ ਵੀ ਸਾਈਡ ਤੇ ਕਰ ਦਿਓ। ਰਵੀ ਤੂੰ ਮੰਨਦਾ ਵੀ ਕੱਲਿਆ ਕੱਲਾ ਪਾਉਣੀਆਂ ਪੈਣੀਆਂ? ਬੁਲਟ ਮੰਨਦਾ ਕੱਲਾ? ਚਿੱਤ ਮੰਨਦਾ? ਵੈਸੇ ਰੂਲ ਨਹੀਂ ਹੈਗਾ ਇਹ ਕਬੱਡੀ ਦਾ ਵੀ ਆਪਾਂ ਰੂਲ ਚੇਂਜ, ਪਰ ਜਦੋਂ ਹੁਣ ਮੈਚ ਹੀ ਨਹੀਂ ਪੂਰਾ ਹੋ ਰਿਹਾ ਯਾਰ, ਪਲੇਅਰਾਂ ਦੀ ਆਪਸੀ ਸਹਿਮਤੀ ਆ, ਬਸ ਬਸ ਪਾਉਣ ਦਿਓ। ਆਜੋ ਆਪਾਂ ਬਾਹਰ ਆਜੋ, ਸਾਰੇ ਆਜੋ।
ਕਿਸ਼ਨ ਕੋਚ ਮੰਦਰਾਂ ਵਾਲੇ ਦਾ ਚੇਲਾ, ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਬੁਲਟ ਦਰਦ ਮਹਿਸੂਸ ਕਰ ਰਿਹਾ ਹੈ।
ਯਾਰ ਇੱਕ ਮਿੰਟ ਪਿੱਛੇ ਹਟ ਜਾਓ ਪਲੀਜ਼, ਹਵਾ ਆਉਣ ਦਿਓ। ਉਹ ਠੀਕ ਆ, ਬਿਲਕੁਲ ਠੀਕ ਆ, ਜ਼ੋਰ ਲੱਗਿਆ।
ਬਈ ਯਾਰ ਇਨਾਮ ਜਿੱਤਣੇ ਸੌਖੀ ਗੱਲ ਥੋੜੀ ਹੈ, ਕਿੰਨਾ ਜ਼ੋਰ ਲੱਗ ਰਿਹਾ ਹੈ।
ਯਾਰ ਇੱਕ ਮਿੰਟ ਰੁਕਿਓ, ਮੈਂ ਹੁਣ ਗੱਲ ਕਰ ਲਾਂ। ਇੱਕ ਮਿੰਟ ਯਾਰ ਚੁੱਪ ਕਰ ਜਾਓ ਯਾਰ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼ ਸੁਣ, ਇੱਕ ਮਿੰਟ ਸੁਣਿਓ ਯਾਰ। ਆ ਜਿਹੜਾ ਆਪਾਂ ਪਹਿਲਾਂ ਰੌਲਾ ਪਾਇਆ, ਕੁਛ ਨਿਕਲਿਆ? ਕੁਛ ਨਹੀਂ ਨਿਕਲਿਆ। ਜ਼ੋਰ ਲੱਗਿਆ ਪਿਆ, ਮੈਂ ਕੋਈ ਦੋਗਲੀ ਗੱਲ ਨਹੀਂ ਕਰਦਾ। ਪਹਿਲਾਂ ਪਲੇਅਰਾਂ ਨੇ ਕਿਹਾ ਸੀ ਇਕੱਲੇ ਇਕੱਲੇ ਪਾਵਾਂਗੇ, ਮੈਂ ਤਾਂ ਬੋਲਿਆ, ਪਰ ਮੈਨੂੰ ਫੀਲ ਹੋ ਰਿਹਾ ਯਾਰ, ਚਾਹੇ ਰਵੀ ਕੈਲਰਮ ਪਾ ਰਿਹਾ ਤੇ ਚਾਹੇ ਪਾ ਰਿਹਾ ਬੁਲਟ, ਮੁੰਡਿਆਂ ਦਾ ਜ਼ੋਰ ਲੱਗ ਰਿਹਾ। ਗਰਮੀ ਹੈਗੀ ਆ, ਐਵੇਂ ਪੱਟੇ ਗਏ ਮੋਹ ਕੰਮ ਖਰਾਬ ਹੋ ਜਾਣਾ। ਹੱਥ ਬੰਨ ਕੇ ਬੇਨਤੀ ਆ, ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਇਹ ਪਹਿਲਾਂ ਪਲੇਅਰਾਂ ਦਾ ਡਿਸੀਜਨ ਸੀਗਾ, ਪਰ ਮੈਂ ਚਾਹੁੰਦਾ ਯਾਰ ਪਲੀਜ਼ ਆਪਾਂ ਇਹਨੂੰ ਤਲਖੀ ਨੂੰ ਵਧਾਈਏ ਨਾ, ਸੱਟ ਫੇਟ ਵੱਜੂਗੀ। ਰਿਕੁਐਸਟ ਆ, ਇਹ ਬਾਰ-ਬਾਰ ਰੌਲਾ ਪੈਂਦਾ ਸੀਗਾ ਜਿਹੜਾ, ਇਹ ਤਾਂ ਹੋਇਆ ਹੈ।
ਰਿਕੁਐਸਟ ਆ ਮੇਰੀ ਹੱਥ ਬੰਨ ਕੇ, ਕੱਲ ਵੀ ਸੰਤੂ ਨੰਗਲ ਦਾ ਮੇਲਾ ਇਦਾਂ ਹੀ ਖਰਾਬ ਹੋਇਆ, ਰਾਤ ਨੂੰ 10-11 ਵੱਜ ਗਏ। ਭਾਜੀ ਉਹ ਭਰਾ ਮੇਰਿਆ ਗੱਲ ਤੇ ਸੁਣ ਲੈ ਇੱਕ ਮਿੰਟ, ਦੇਖ ਮੇਰੀ ਸੁਣ ਗੱਲ, ਮੇਰੀ ਸੁਣੀ ਗੱਲ ਇੱਕ ਮਿੰਟ। ਮੈਂ ਇੱਕ ਸਾਂਝੀ ਗੱਲ ਕਰ ਰਿਹਾ, ਮੈਂ ਪਲੇਅਰਾਂ ਦੀ ਗੱਲ ਵੀ ਕਰ ਰਿਹਾ, ਮੈਂ ਕਮੇਟੀ ਦੀ ਵੀ ਗੱਲ ਕੀਤੀ, ਮੈਂ ਲੋਕਾਂ ਦੀ ਵੀ ਗੱਲ ਕੀਤੀ, ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਪਲੇਅਰ ਦਾ ਨੁਕਸਾਨ ਹੋਵੇ। ਭਾਜੀ ਇਹਨਾਂ ਨੇ ਫੈਸਲਾ ਕੀਤਾ, ਪਰ ਹੁਣ ਇੱਥੇ ਇਦਾਂ ਕਰੋ, ਉਹੀ ਫੈਰ ਮਾਰ ਦਿੰਦੇ ਆ ਇੱਥੇ ਕਿਸੇ ਦੇ। ਹੁਣ ਇਹਨਾਂ ਨੂੰ ਉਹੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਦੇ ਆ। ਦੱਸੋ ਯਾਰ ਹੁਣ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਹ ਤੋਂ ਬਾਅਦ? ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ, ਆਹ ਦੁਰਦਸ਼ਾ ਆਪਣੇ ਕਰਕੇ ਹੋ ਰਹੀ ਆ, ਪਲੇਅਰਾਂ ਕਰਕੇ ਹੋ ਰਹੀ ਆ ਇਹ। ਕਿਉਂ ਯਾਰ ਆਪਾਂ ਇੰਨਾ ਡਿਸਟਰਬ ਕਰੀ ਜਾਂਦੇ ਆ? ਆਹ ਲੋਕ ਬੇਵਕੂਫ ਨੇ ਯਾਰ, ਜਿਹੜਾ ਆਹ ਮਾਵਾਂ ਭੈਣਾਂ ਬੈਠੀਆਂ ਕਾਹਦੇ ਲਈ ਬੈਠੀਆਂ ਯਾਰ? ਕਬੱਡੀ ਵੇਖਣ ਆਏ ਆ ਯਾਰ ਸਰ। ਮੈਂ ਯਾਰ ਬ੍ਰਦਰ ਹੱਥ ਬੰਨ ਕੇ ਬੇਨਤੀ ਆ, ਸਾਡੀ ਮਜਬੂਰੀ ਆ। ਦੇਖੋ ਮੈਂ ਕੁਛ ਨਹੀਂ ਲੈਣਾ, ਮੈਂ ਕੁਛ ਨਹੀਂ ਲੈਣਾ, ਮੈਂ ਆਪਦੀ ਕਮੈਂਟਰੀ ਦੇ ਪੈਸੇ ਲੈ ਕੇ ਮੁੜ ਜਾਣੇ ਆ ਇੱਥੋਂ। ਪਰ ਮੈਨੂੰ ਦੁੱਖ ਆ ਪਲੇਅਰਾਂ ਦਾ, ਮੈਨੂੰ ਦਰਸ਼ਕਾਂ ਦਾ ਵੀ ਦੁੱਖ ਆ, ਮੈਨੂੰ ਕਮੇਟੀਆਂ ਦਾ ਵੀ ਦੁੱਖ ਆ ਵੀ ਜਿਹੜੇ ਇੰਨਾ ਇੰਨਾ ਪੈਸਾ ਲਾਉਂਦੇ ਆ। ਪਰ ਬੇਨਤੀ ਆ ਹੱਥ ਬੰਨ ਕੇ, ਕਬੱਡੀ ਨੂੰ ਆਪਾਂ ਕਬੱਡੀ ਰਹਿਣ ਦਈਏ। ਹਰ ਇੱਕ ਗੱਲ ਤੇ ਰੌਲੇ ਪੈਂਦੇ ਆ ਯਾਰ, ਲੋਕ ਕਿੰਨਾ ਪੈਸਾ ਲਾ ਰਹੇ ਆ, ਕਿਹੜੇ ਹਿਸਾਬ ਨਾਲ ਪੈਸਾ ਲਾ ਰਹੇ ਆ। ਭਾਜੀ ਇੱਕੋ ਮਿੰਟ ਤਾਂ ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ, ਤੂੰ ਤਾਂ ਠੰਡਾ ਰਹਿ ਲਾ, ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ। ਸਾਹਿਬ ਇੱਕ ਮਿੰਟ ਯਾਰ, ਕਰਾਉਨੇ ਆ ਉਹੀ ਕਰਵਾਉਣ ਲੱਗੇ ਆ। 2 ਮਿੰਟ ਰੁਕੋ ਯਾਰ ਪਲੀਜ਼, ਐਵੇਂ ਕਿਸੇ ਪਲੇਅਰ ਦੇ ਸੱਟ ਫੇਟ ਲੱਗੀ ਕੋਈ ਫਾਇਦਾ ਨਹੀਂ। ਇਹ ਵੀ ਪਲੇਅਰਾਂ ਦਾ ਡਿਸੀਜਨ ਸੀ, ਪਰ ਮੈਂ ਖੁਦ ਇਸ ਗੱਲ ਨੂੰ ਮੈਂ ਯਾਰ ਆਪਦੇ ਤੇ ਇਹ ਗੱਲ ਕਹਿਣਾ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ। ਪਲੀਜ਼ ਹੱਥ ਬੰਨ ਕੇ ਬੇਨਤੀ ਆ ਯਾਰ, ਮੈਚ ਪੂਰਾ ਕਰਾਈਏ ਯਾਰ ਪਲੀਜ਼, ਮੈਚ ਪੂਰਾ ਕਰਾਓ ਯਾਰ ਇਹਨੂੰ।